ਮੁੱਦਕੀ ਵਿਖੇ ਬਿਜਲੀ ਮੁਲਾਜ਼ਮਾਂ ਦੇ ਵੱਲੋਂ 3 ਦਿਨ ਦੀ ਹੜਤਾਲ ਕਾਰਨ ਮੁੱਦਕੀ ਸ਼ਹਿਰ ਦੀ ਬਿਜਲੀ ਬੰਦ, ਲੋਕ ਪਰੇਸ਼ਾਨ। ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ 3 ਦਿਨਾਂ ਦੀ ਹੜਤਾਲ ਦੇ ਕਾਰਨ ਮੁੱਦਕੀ ਸ਼ਹਿਰ ਦੀ ਬਿਜਲੀ ਬੰਦ ਹੋਣ ਕਾਰਨ ਲੋਕ ਡਾਢੇ ਪਰੇਸ਼ਾਨ ਨਜ਼ਰ ਆ ਰਹੇ ਹਨ। ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਬਿਜਲੀ ਮਹਿਕਮੇ ਦੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਕਿਹਾ ਕਿ ਜੇਕਰ ਬਿਜਲੀ ਚਾਲੂ ਨਾ ਕੀਤੀ ਗਈ ਤਾਂ ਹਾਈਵੇ ਰੋਡ ਜਾਮ ਕਰ ਦੇਵਾਂਗੇ, ਉਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਅਤੇ ਬਿਜਲੀ ਮਹਿਕਮੇ ਦੀ ਹੋਵੇਗੀ। ਮੁੱਦਕੀ ਤੋਂ ਪ੍ਰੇਮ ਮਨਚੰਦਾ ਦੀ ਰਿਪੋਰਟ।
ਅਸੀਂ ਇਹ ਸਾਰੇ ਮੁੱਦਕੀ ਦੇ ਵਸਨੀਕ ਹਾਂ।
ਹਾਂਜੀ ਹਾਂਜੀ।
ਅੱਜ ਸਵੇਰ ਦਾ 6 ਵਜੇ ਦੀ ਲਾਈਟ, ਨਵੀਂ ਮੁੱਦਕੀ ਦਾ ਜਿਹੜਾ ਫੀਡਰ ਬਣਾਇਆ ਇਹਨਾਂ ਨੇ, ਨਵੀਂ ਮੁੱਦਕੀ ਦਾ ਫੀਡਰ ਸਵੇਰ ਦਾ ਖਰਾਬ ਆ। ਸਵੇਰ 6 ਵਜੇ ਦਾ ਇਨਵਰਟਰ ਖਰਾਬ ਹੋ ਗਏ, ਬੈਠ ਗਏ ਸਾਰੇ, ਇਹਨਾਂ ਨੇ ਲਾਈਟ ਨਹੀਂ ਚਲਾਈ। ਅਸੀਂ ਸਵੇਰ ਦੇ ਇੱਥੇ 6 ਵਜੇ ਦੇ ਗੇੜੇ ਮਾਰੀ ਜਾਂਦੇ ਹਾਂ ਬਿਜਲੀ ਘਰ ਦੇ ਵਿੱਚ, ਇੱਥੇ ਕੋਈ ਮੁਲਾਜ਼ਮ ਨਹੀਂ। ਜਦੋਂ ਇਹਨਾਂ ਨਾਲ ਐਸਡੀਓ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਵੀ 3 ਦਿਨ ਦੀ ਹੜਤਾਲ ਆ। ਖੇਤਾਂ ਵਾਲੀ ਲਾਈਟ ਕੱਲ੍ਹ ਦੀ ਜਿਹੜੇ ਫੀਡਰ ਦੋ ਚੱਲੀ ਜਾਂਦੇ ਆ, ਉਹੀ ਚੱਲੀ ਜਾਂਦੇ ਆ। ਤਿੰਨਾਂ ਦਿਨਾਂ ਤੋਂ ਖੇਤਾਂ ਦੇ ਵਿੱਚ ਬੁਰਾ ਹਾਲ ਆ ਤੇ ਸ਼ਹਿਰ ਦੇ ਵਿੱਚ ਘਰਾਂ 'ਚ ਪੂਰਾ ਬੁਰਾ ਹਾਲ ਆ, ਬੱਚਿਆਂ ਦਾ ਬੁਰਾ ਹਾਲ ਆ, ਨਾ ਪਸ਼ੂਆਂ ਦੇ ਪੀਣ ਨੂੰ ਪਾਣੀ ਆ, ਬੱਚੇ ਲਾਈਟ ਤੋਂ ਪੱਖਿਆਂ ਤੋਂ ਵਿਚਾਰੇ ਔਖੇ, ਜਿਹੜੇ ਨਿੱਕੇ ਬੱਚੇ ਇਹਨਾਂ ਦਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ। ਕੰਮਾਂ ਕਾਰ ਵਾਲਿਆਂ ਦਾ, ਦੁਕਾਨਾਂ ਵਾਲਿਆਂ ਦਾ, ਜਿਨ੍ਹਾਂ ਦੇ ਕੋਈ ਲਾਈਟ ਤੇ ਕੰਮ ਕਾਰ ਆ ਵਿਚਾਰਿਆਂ ਦਾ, ਉਹਨਾਂ ਦਾ ਬੁਰਾ ਹਾਲ ਆ। ਸਾਰੇ ਲੋਕਾਂ ਦਾ ਜਲੂਸ ਨਿਕਲਿਆ ਪਿਆ, ਇੱਥੇ ਕੋਈ ਗੱਲ ਨਹੀਂ ਸੁਣਦਾ। ਇਹ ਹੁਣ ਇੱਕ ਮੁੰਡਾ ਵਿਚਾਰਾ ਜਿਹਦੀ ਡਿਊਟੀ ਲਾਈ ਆ, ਇਹ ਪਟਿਆਲੇ ਤੋਂ ਲਿਆ ਕੇ ਮੁੰਡਾ ਇੱਥੇ ਲਾਇਆ, ਉਹ ਬਿਲਕੁਲ ਵਿਚਾਰਾ ਅਣਜਾਣ ਆ, ਉਹਨੂੰ ਇੱਥੋਂ ਬਾਰੇ ਬਿਜਲੀ ਘਰ ਬਾਰੇ ਨੌਲੇਜ ਨਹੀਂ। ਜੇ ਉਹਨੂੰ ਪੁੱਛੀਦਾ ਉਹ ਕਹਿੰਦਾ ਬਾਈ ਮੈਨੂੰ ਨੌਲੇਜ ਨਹੀਂ, ਬੰਦਾ ਕੋਈ ਜਾਣਕਾਰ ਲਿਆਓ। ਹੁਣ ਐਸਡੀਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਜਾਣਕਾਰ ਬੰਦਾ ਲਿਆ ਕੇ ਤੁਸੀਂ ਐਂਪਰ ਲਵਾ ਲਓ। ਜੇ ਸਾਡੇ ਕਹਿਣ ਤੇ ਕੋਈ ਆਉਂਦਾ ਹੋਵੇ ਫਿਰ ਇਹਦੇ ਛੱਡ ਕੇ ਪਾਸੇ ਜਾਣ, ਫਿਰ ਪ੍ਰਾਈਵੇਟ ਬੰਦੇ ਨੇ ਚਲਾ ਹੀ ਲੈਣਾ, ਫਿਰ ਕਿਉਂ ਰੋਂਦੇ ਆ? ਹਾਲਾਂਕਿ ਹੱਲ ਇਹਨਾਂ ਨੂੰ ਇਹ ਚਾਹੀਦਾ ਸੀ ਵੀ ਇੱਕ ਬੰਦਾ ਇਹ ਆਪਦਾ ਧਰਨੇ ਤੇ ਵੀ ਜੇ ਜਾਣਾ ਸੀ, ਲੋਕਾਂ ਦੇ ਸੁੱਖ ਨੂੰ ਦੇਖਦੇ ਹੋਏ ਇਹਨਾਂ ਨੂੰ ਇੱਕ ਬੰਦਾ ਜ਼ਰੂਰ ਛੱਡ ਕੇ ਜਾਣਾ ਸੀ। ਇੱਥੋਂ ਵਾਲੇ ਮਸਲੇ ਹੱਲ ਕਰਦਾ, ਚਲੋ ਬਾਹਰ ਵਾਲਾ ਜਿਹੜਾ ਖਰਾਬ ਆ ਉਹ ਖਰਾਬ ਰਵੇ, ਇੱਥੋਂ ਵਾਲਾ ਮਸਲਾ ਤਾਂ ਹੱਲ ਕਰੇ ਨਾ ਬੰਦਾ। ਸਾਡੀ ਇੰਨੀ ਕੁ ਬੇਨਤੀ ਆ ਵੀ ਅੱਗੇ ਤੋਂ ਵੀ ਜੇ ਕਿਤੇ ਹੜਤਾਲ ਤੇ ਜਾਂ ਕੁਛ ਕਰਦੇ ਹੁਣ 3 ਦਿਨ ਦੀ ਹੜਤਾਲ ਆ, ਇਹਨਾਂ ਨੂੰ ਚਾਹੀਦਾ ਵੀ ਇੱਥੇ ਇੱਕ ਬੰਦਾ ਦਿੱਤਾ ਜਾਵੇ ਆਪਦਾ ਸਰਕਾਰੀ ਬੰਦਾ, ਜਿਹੜਾ ਵੀ ਇੱਥੋਂ ਦਾ ਤਾਂ ਕੋਈ ਮਸਲਾ ਹੱਲ ਕਰੇ। ਇਹ ਸਾਡੀ
ਜੀ ਹਰ ਇੱਕ ਬੰਦੇ ਨੂੰ ਆਪਦੀ ਹੱਕ ਮੰਗਣ ਦਾ ਗੌਰਮੈਂਟ ਕੋਲ ਹੱਕ ਹੈ। ਜਿਹੜੇ ਸਾਡੇ ਬਿਜਲੀ ਮਹਿਕਮੇ ਦੇ ਮੁਲਾਜ਼ਮ ਹੈ ਜਾਂ ਕਾਮੇ ਹੈ, ਉਹ ਦਿਨ ਰਾਤ ਡਿਊਟੀਆਂ ਕਰਦੇ, ਉਹ ਆਪਦਾ ਹੱਕ ਮੰਗਦੇ, ਗੌਰਮੈਂਟ ਉਹਨਾਂ ਨੂੰ ਦੇ ਦੇਵੇ। ਵਾਰੀ ਵਾਰੀ ਸੱਦ ਕੇ ਉੱਥੇ ਮੀਟਿੰਗ ਕਰਨ ਤੋਂ ਭੱਜ ਜਾਂਦੇ, ਇਹਨਾਂ ਨੂੰ ਕੋਈ ਦਿੰਦੇ ਕੁਛ ਨਹੀਂ, ਤਾਂ ਉਹਨੇ ਹੜਤਾਲ ਤਾਂ ਕਰਨੀ ਹੈ। ਲੋਕਾਂ ਨੂੰ ਪਰੇਸ਼ਾਨੀ। ਹੋ ਰਾਤ ਦੀ ਸ਼ਹਿਰੀ ਫੀਡਰ ਬੰਦ ਹੈ, ਤੜਕੇ ਕਹਿ ਕਹਾ ਕੇ ਐਕਸ਼ਨ ਨੂੰ ਕਿਹਾ, ਫਿਰ ਐਸਸੀ ਸਾਹਿਬ ਨੂੰ ਕਿਹਾ, ਐਸਡੀਓ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਕਹਿ ਕੋ ਕੇ ਚਲਾਇਆ ਜੀ। ਫਿਰ ਹੁਣ ਵੀ ਜਿਹੜਾ ਫੀਡਰ 12 ਵਜੇ ਮਤਲਬ ਚੱਲਣਾ ਸੀਗਾ, ਹੁਣ 3 ਵਜਣ ਵਾਲੇ, ਹਜੇ ਤੱਕ ਕੋਈ ਬੰਦ ਪਿਆ, ਕੋਈ ਬੰਦਾ ਹੀ ਨਹੀਂ ਚਲਾਉਣਾ। ਉਹਨਾਂ ਦੀ ਹੜਤਾਲ ਬਿਲਕੁਲ ਜਾਇਜ਼ ਹੈ। ਗੌਰਮੈਂਟ ਵਾਰੀ ਵਾਰੀ ਸੱਦ ਕੇ ਭੱਜਦੀ ਹੈ ਉਹਨਾਂ ਦੇ ਫੈਸਲੇ ਤੋਂ। ਉਹਨਾਂ ਨੂੰ ਜਿਹੜਾ ਬਣਦਾ ਹੱਕ ਦੇਵੇ ਉਹਨਾਂ ਦਾ ਜਿਹੜਾ ਬਣਦਾ।
ਹਾਂਜੀ।
ਕੋਈ ਜਿਹੜੀਆਂ ਮੰਗਾਂ ਚੋਂ ਜਾਇਜ਼ ਉਹ ਤਾਂ ਮੰਨ ਲੈਣ, ਜੋ ਸਾਰੀਆਂ ਤਾਂ ਨਹੀਂ ਮੰਨੀਆਂ ਜਾਂਦੀਆਂ ਹੁੰਦੀਆਂ, ਕੁਛ ਨਾ ਕੁਛ ਤਾਂ ਦੇਣ।
ਹਾਂਜੀ ਹਾਂਜੀ ਹਾਂਜੀ।
ਐਵੇਂ ਝੂਠ ਬੋਲ ਬੋਲ ਕੇ ਟਾਈਮ ਪਾਸ ਕਰੀ ਜਾਂਦੇ, ਕੋਈ ਗੱਲ ਨਹੀਂ ਬਾਤ ਨਹੀਂ। ਇਹ ਤਾਂ ਹੁਣ 3 ਦਿਨ ਦੀ ਹੜਤਾਲ ਆ ਮੁਲਾਜ਼ਮਾਂ ਦੀ, ਗੌਰਮੈਂਟ ਹੀ ਹੱਲ ਕੱਢ ਸਕਦੀ ਹੈ।
ਜਿਹੜੀਆਂ ਕੋਈ ਜਾਇਜ਼ ਮੰਗਾਂ ਮੰਨ ਲੈਣ, ਉਹ ਡਿਊਟੀ ਤੇ ਆ ਜਾਣਗੇ।
ਹਾਂਜੀ। ਹਾਂਜੀ।
ਪਰੇਸ਼ਾਨੀਆਂ ਲੋਕੀ ਤਾਂ ਫਿਰ ਨਾ ਕੋਈ ਗੱਲ ਬਣੂ ਤਾਂ ਹੌਲੀ ਹੌਲੀ ਫਿਰ ਕਿਸੇ ਪਾਸੇ ਨੂੰ ਸੰਘਰਸ਼ ਨੂੰ ਤੁਰਨਗੇ ਲੋਕੀ, ਤਾਂ ਫਿਰ ਸੜਕਾਂ ਤੇ ਉਤਰਨਗੇ। ਪਰ ਦੋ ਤਿੰਨ ਦਿਨ ਤਾਂ ਨਹੀਂ ਕਰ ਕੋਈ ਨਾ ਕੋਈ ਮਹਿਕਮੇ ਨੂੰ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਨੇ ਚਲਾ ਹੀ ਦੇਣੀ ਲਾਈਟ ਤਾਂ ਚੱਲੂਗੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹੋ ਜਿਹੀ ਗੱਲ ਤਾਂ ਨਹੀਂ।
ਠੀਕ।